ਨਮਸਕਾਰ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ ਸਾਰੇ ਹੀ ਸਰੋਤਿਆਂ ਨੂੰ। ਇੱਕ ਵਾਰ Gopi zirewala ਫਿਰ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੈ ਜੀ ਨਵੀਂ ਜਾਣਕਾਰੀ ਦੇ ਨਾਲ। ਤੁਹਾਨੂੰ ਪਤਾ ਹੀ ਹੈ ਕਿ ਬੀਨ ਰਿਕਾਰਡਸ ਵੱਲੋਂ ਕਾਫੀ ਦਿਨ ਤੋਂ ਸੂਫੀ ਉਸਤਾਦ ਬਰਕਤ ਸਿੱਧੂ ਸਾਹਿਬ ਜਨਮ ਦਿਨ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਇਹਨਾਂ ਤਿਆਰੀਆਂ ਦੇ ਦੌਰਾਨ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਹੋਇਆ ਕਿ ਹੜ੍ਹਾਂ ਦੀ ਸਥਿਤੀ ਇੰਨੀ ਜ਼ਿਆਦਾ ਵਿਗੜ ਗਈ ਕਿ ਤਕਰੀਬਨ ਅੱਧਾ ਪੰਜਾਬ ਪਾਣੀ ਦੇ ਵਿੱਚ ਡੁੱਬ ਗਿਆ, ਜਿਸ ਦੇ ਨਾਲ ਸਾਡੇ ਭੈਣਾਂ ਭਰਾਵਾਂ ਦਾ ਘਰਾਂ ਦਾ ਨੁਕਸਾਨ ਹੋਇਆ, ਮਾਲ ਡੰਗਰ ਪਸ਼ੂ, ਇੱਥੋਂ ਤੱਕ ਕਿ ਤਿੰਨ ਲੱਖ ਏਕੜ ਦਾ ਅੰਦਾਜ਼ਾ ਹੈ ਜੋ ਸਰਕਾਰੀ, ਇੰਨੀ ਫਸਲ ਡੁੱਬ ਗਈ। ਸੋ ਇਸੇ ਦੁੱਖ ਦੀ ਘੜੀ ਨੂੰ ਦੇਖਦੇ ਹੋਏ ਬੀਨ ਰਿਕਾਰਡ ਦੇ ਐਮਡੀ ਮੈਨੇਜਮੈਂਟ ਮਿਸਟਰ ਬੀਨ ਜੀ ਨੇ ਔਰ ਪੂਰੀ ਟੀਮ ਨੇ ਫੈਸਲਾ ਲਿਆ ਹੈ ਕਿ ਇਹ ਮੇਲਾ ਡਿਲੇ ਕੀਤਾ ਜਾਂਦਾ, ਉਸ ਮੇਲੇ ਨੂੰ ਟਾਲ ਦਿੱਤਾ ਗਿਆ ਹੈ। ਆਓ ਸੁਣਦੇ ਹਾਂ ਮਿਸਟਰ ਬੀਨ ਜੀ ਨੇ ਇਸ ਬਾਰੇ ਕੀ ਕਿਹਾ।
ਮੈਂ ਤੁਹਾਡਾ ਆਪਣਾ ਮਿਸਟਰ ਬੀਨ। ਆਪ ਸਭ ਨੂੰ ਪਤਾ ਹੀ ਹੈ ਕਿ ਜੋ ਸਾਡੇ ਪੰਜਾਬ ਦੇ ਵਿੱਚ ਹਾਲਾਤ ਹਨ, ਦੁੱਖਾਂ ਨੇ ਘੇਰਾ ਪਾਇਆ ਹੋਇਆ ਸਾਰੇ ਪੰਜਾਬ ਦੇ ਪਿੰਡਾਂ ਨੂੰ, ਅਤੇ ਜੋ ਆਫਤ ਕੁਦਰਤੀ ਆਈ ਹੈ, ਮੀਂਹ ਹੜ੍ਹਾਂ ਕਰਕੇ ਪੰਜਾਬ ਦੇ ਅਨੇਕਾਂ ਪਿੰਡ ਆਪਣੀ ਲਪੇਟ ਵਿੱਚ ਲਿੱਤੇ ਹੋਏ ਨੇ। ਉਸ ਨੂੰ ਦੇਖਦੇ ਹਾਂ ਸੋਸ਼ਲ ਮੀਡੀਆ ਰਾਹੀਂ, ਟੀਵੀ ਚੈਨਲ ਰਾਹੀਂ, ਤਾਂ ਵਾਕਈ ਦਿਲ ਨੂੰ ਬਹੁਤ ਉਦਾਸੀ ਜਿਹੀ ਛਾ ਜਾਂਦੀ ਹੈ। ਬਹੁਤ ਦਰਦ ਹੋ ਰਿਹਾ ਹੈ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ। ਅਰਦਾਸ ਕਰਦਾ, ਸੱਚੇ ਪਾਤਸ਼ਾਹ ਪੰਜਾਬ ਨੂੰ ਉਸੇ ਤਰ੍ਹਾਂ ਹਰਿਆ ਭਰਿਆ ਖੁਸ਼ਹਾਲ ਪੰਜਾਬ ਬਣਾਓ, ਮਿਹਰ ਕਰੋ। ਅਤੇ ਜੋ ਮੇਰੇ ਉਸਤਾਦ, ਮੇਰੇ ਗੁਰੂ ਉਸਤਾਦ ਬਰਕਤ ਸਿੱਧੂ ਸਾਹਿਬ ਜੀ ਦਾ ਅਠਾਰਾਂ ਸਤੰਬਰ ਨੂੰ ਮੋਗਾ ਵਿਖੇ ਮਹਾਰਾਜਾ ਪੈਲੇਸ ਵਿੱਚ ਜਨਮ ਦਿਨ ਦੇ ਰੂਪ ਵਿੱਚ ਮੇਲਾ ਮਨਾਇਆ ਜਾਣਾ ਸੀ, ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ, ਪੰਜਾਬ ਦੇ ਸਾਰੇ ਭਾਈਚਾਰੇ ਨੂੰ, ਭੈਣ ਭਰਾਵਾਂ ਦੇ ਦਰਦ ਨੂੰ ਦੇਖਦੇ ਹੋਏ ਮਹਿਸੂਸ ਕਰਦਾ ਹਾਂ, ਉਹ ਮੈਂ ਕੈਂਸਲ ਕਰ ਰਿਹਾ ਹਾਂ। ਜੋ ਮੇਲਾ ਹੋਣਾ ਸੀ ਉਹ ਹੁਣ ਨਹੀਂ ਹੋਵੇਗਾ। ਜਦ ਪੰਜਾਬ ਦੇ ਹਾਲਾਤ ਠੀਕ ਹੋਣਗੇ, ਖੁਸ਼ਹਾਲ ਪੰਜਾਬ ਹੋਵੇਗਾ, ਉਸ ਵਕਤ ਆਪਾਂ ਨਵੀਂ ਤਰੀਕ ਰੱਖਾਂਗੇ। ਫਿਲਹਾਲ ਮੈਂ ਇਸ ਮੇਲੇ ਨੂੰ ਆਪਣੇ ਭੈਣ ਭਰਾਵਾਂ ਨੂੰ ਦੇਖਦੇ ਹੋਏ, ਜੋ ਦਰਦ ਹੈ, ਘਰੋਂ ਬੇਘਰ ਹੋ ਚੁੱਕੇ ਨੇ ਪਸ਼ੂ, ਮਾਲ ਡੰਗਰ, ਫਸਲਾਂ ਉੱਜੜ ਚੁੱਕੀਆਂ ਨੇ, ਕੁਝ ਪਸ਼ੂ ਮਰ ਚੁੱਕੇ ਨੇ, ਦੂਸਰੀਆਂ ਸਟੇਟਾਂ ਵਿੱਚ, ਦੂਸਰੀਆਂ ਕੰਟਰੀਆਂ ਵਿੱਚ ਦੇਖਦੇ ਹਾਂ, ਪਾਕਿਸਤਾਨ ਵਿੱਚ ਪਹੁੰਚ ਚੁੱਕੇ ਨੇ। ਉਸ ਦੇ ਮੱਦੇਨਜ਼ਰ ਰੱਖਦੇ ਹੋਏ ਮੈਂ ਪੰਜਾਬ ਦੇ ਨਾਲ ਹਾਂ।
ਇਸ ਮੇਲੇ ਨੂੰ ਕੈਂਸਲ ਕਰਦਾ ਹਾਂ। ਅਤੇ ਇੱਕ ਬਹੁਤ ਵੱਡਾ ਦੁੱਖ ਵੀ ਹੈ, ਅਸੀਂ ਇਹਨਾਂ ਕੰਟਰੀਆਂ 'ਚ ਰਹਿੰਦੇ ਹਾਂ। ਮੈਂ ਪਿੱਛੇ ਦੋ ਤਿੰਨ ਮਹੀਨੇ ਤੋਂ ਹੀ ਦੇਖ ਰਿਹਾ ਹਾਂ, ਪੰਜਾਬ ਨਾਲ ਰੁਖ ਚੰਗਾ ਨਹੀਂ ਹੈ। ਜੋ ਪੰਜਾਬ ਦਾ ਰਾਜਾ, ਹਿੰਦੁਸਤਾਨ ਦਾ, ਇੰਡੀਆ ਦਾ ਰਾਜਾ, ਪ੍ਰਧਾਨ ਮੰਤਰੀ ਦੂਸਰੇ ਦੇਸ਼ਾਂ ਨੂੰ ਜੇ ਆਫਤਾਂ ਆਉਂਦੀਆਂ ਨੇ ਤਾਂ ਦੁੱਖਾਂ ਦਾ ਪ੍ਰਗਟਾਵਾ ਵੀ ਕਰਦੇ ਨੇ ਅਤੇ ਸਹਾਇਤਾ ਦੇਣ ਦੇ ਵਾਅਦੇ ਵੀ ਕਰਦੇ ਨੇ, ਪਰ ਆਪਣੇ ਪੰਜਾਬ ਨਾਲ ਮਤਰੇਈ ਮਾਂ ਵਾਲਾ ਵਿਤਕਰਾ ਹੋ ਰਿਹਾ ਹੈ। ਇਸ ਤਰ੍ਹਾਂ ਰਾਜੇ ਨਹੀਂ ਕਰਿਆ ਕਰਦੇ। ਪ੍ਰਧਾਨ ਮੰਤਰੀ ਜੋ ਹੋਇਆ ਕਰਦੇ ਨੇ, ਉਹਨਾਂ ਦੀ ਨਿਗਾਹ ਵਿੱਚ ਸਾਰੇ ਇੱਕੋ ਜਿਹੇ ਹੋਇਆ ਕਰਦੇ ਨੇ। ਪੰਜਾਬ ਵਿੱਚ ਇਕੱਲੇ ਸਿੱਖ ਨਹੀਂ ਵਸਦੇ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਭਾਈਚਾਰੇ ਨੇ। ਜੋ ਕਿ ਆਫਤ ਆਈ ਹੈ, ਉਹ ਸਾਰਿਆਂ ਦੇ ਉੱਤੇ ਸਾਂਝੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਬਦ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅਪੀਲ ਕਰਦਾ ਹਾਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ, ਜੋ ਜਾਨੀ ਮਾਲੀ ਨੁਕਸਾਨ ਹੋਇਆ ਹੈ, ਆਪਣੀ ਜੋ ਨਿਗਾਹ ਹੈ ਦੂਸਰੀ ਕੰਟਰੀ ਨਾਲੋਂ ਘੁਮਾ ਕੇ ਆਪਣੇ ਦੇਸ਼ ਦੀ ਸਟੇਟ ਪੰਜਾਬ ਵੱਲ ਵੀ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ। ਬਹੁਤ ਭਰੇ ਮਨ ਨਾਲ ਇਹ ਗੱਲਾਂ ਕਹਿ ਰਿਹਾ ਹਾਂ ਤੇ ਆਪਣੇ ਉਸ ਗੁਰੂ ਜੀ ਦਾ ਜੋ ਮੇਲਾ ਕਰਨਾ ਸੀ ਅਠਾਰਾਂ ਸਤੰਬਰ ਨੂੰ, ਉਸ ਨੂੰ ਫਿਲਹਾਲ ਪੋਸਟਪੋਨ ਕੀਤਾ ਜਾ ਰਿਹਾ ਹੈ। ਤੁਹਾਡਾ ਆਪਣਾ ਮਿਸਟਰ ਬੀ।